ਕੀ ਕਰਦੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਨੂੰ ਦਿਖਾਉਣਾ ਹੈ ਨਾ, ਅੱਜ ਆਏ ਸੀ ਆਪਾਂ ਮੂਸੇ ਪਿੰਡ ਬਾਈ ਦੀ ਸਮਾਧ ਤੇ ਤੇ ਹਵੇਲੀ ਤੇ। ਬਹੁਤ ਟਾਈਮ ਦੀ ਇੱਛਾ ਸੀਗੀ ਯਾਰ। ਇਕੱਠ ਦੇਖ ਸਕਦੇ ਹੋ ਤੁਸੀਂ ਕਿੰਨਾ। ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਇਹ ਝੋਟੇ ਦੀ ਰੀਸ ਨਹੀਂ ਹੋਣੀ। ਦੇਖੋ, ਗੱਡੀਆਂ ਦੇ ਗੱਡੀਆਂ ਹੀ ਖੜੀਆਂ ਇੱਥੇ ਬਾਈ। ਉਹ ਬਾਜ਼ਾਰ ਉਧਰਲੇ ਪਾਸੇ ਸਾਰਾ। ਇਕੱਠ ਦੇਖ ਸਕਦੇ ਹੋ ਬਾਈ, ਪੂਰਾ ਫੁੱਲ ਹੀ ਹੈਗਾ। ਚਾਹਣ ਵਾਲੇ ਬਾਈ ਦੇ।
ਲੈ ਜਾਓ ਛੱਲੇ, ਫੋਟੋਆਂ 50 ਦੇ ਦੋ। ਸਿੱਧੂ ਵਾਲੇ ਫੋਟੋ ਛੱਲਾ ਕੋਈ ਲੈ ਜਾਓ ਮੈਡਮ ਜੀ।
ਕੀ ਹੋ ਗਿਆ? ਕੀ ਕਹਿੰਦੇ ਹੈਂ? ਬਾਈ ਬਾਜ਼ਾਰ ਦੇਖੋ ਤੁਸੀਂ, ਬਾਈ ਦੀਆਂ ਫੋਟੋਆਂ, ਛੱਲੇ। ਲੈਣਾ ਕੁਛ ਹੈਂ? ਕੀ ਲੈਣਾ?
ਹੋ ਮਹੀਨੇ ਵਿੱਚ ਗੀਤ ਕੱਢ ਬਣਿਆ ਸਟਾਰ ਕਹਿੰਦਾ ਜਣੇ ਖਣਿਆ।
ਬਾਈ ਪੂਰਾ ਬਾਜ਼ਾਰ ਇੱਥੇ ਭਰਿਆ, ਬਾਈ ਦੀਆਂ ਫੋਟੋਆਂ, ਰੁਮਾਲ, ਛੱਲੇ।
ਜਿਹਨੇ ਐ ਗਰੂਰ ਭੰਨਿਆ ਆਓ ਚਾਚੇ ਮਾਮਿਆਂ ਦੇ।
ਕਿਹੜਾ ਲੈਣਾ ਹੈਂ? ਫਿਰ ਲੈ ਲਾ।
ਪੈਕ ਕਰਵਾ ਲਾ।
ਓ ਮੈਂ ਨਹੀਂ ਉਹ ਲੋਕ ਬਾਰ ਬਾਰ ਆਖਦੇ।
ਤੂੰ ਕਿਹੜਾ ਲੈਣਾ?
ਬਾਪੂ ਤੇਰੇ ਪੁੱਤ ਨੂੰ ਆਓ ਪੜਨਾ ਨਹੀਂ ਕੁਛ ਸੀ ਗਵਾਰ ਆਖਦੇ।
ਹੋਰ ਤਾਂ ਨੀ ਲੈਣਾ ਕੁਛ?
ਬਾਪੂ ਤੇਰੇ ਪੁੱਤ ਨੂੰ।
ਲੈ ਫੜਾਈ, ਲੈ ਯਾਰ, ਦੇ ਦੇ।
ਲੈ ਜਾ, ਜਿਹੜੀ ਮਰਜ਼ੀ ਖਿੱਚ ਲੈ ਯਾਰ। ਆ ਦੋ ਲੈ ਜਾ ਯਾਰ।
ਇੱਕ ਦੇ ਦੇ। ਚੱਲ ਆ ਫੜ ਲੈ। ਹੋਰ ਠੀਕ ਆ? ਹੈਂ?
ਤੇਰੀ ਬਾਤ ਚ ਦਮ ਘੱਟ ਕਿਆ ਬਲੌਗਰ ਬਣੇਗਾ ਰੇ ਤੂੰ?
ਕਿਉਂ ਇੰਨਾ ਤਾਂ ਉੱਚੀ ਬੋਲੀ ਇਹਨੇ, ਹੋਰ ਕਿੰਨਾ ਬੋਲੇਗਾ? ਹੈਂ? ਕੀ ਨਹੀਂ ਸੁਣਦਾ ਸੀ? ਆਵਾਜ਼ ਹੁਣ ਮੈਂ ਸਪੀਕਰ ਲਾਦਾ। ਸੱਗੂ ਕਿੱਥੇ ਆ ਗਏ ਹੁਣ? ਕਿੱਥੇ ਆ ਗਏ?
ਸਿੱਧੂ ਮੂਸੇ ਦੇ ਘਰ ਕੋਲ ਆ ਗਏ, ਹੋਰ ਕਿੱਥੇ ਆ?
ਕਿੱਥੇ ਆ ਗਏ?
ਸਿੱਧੂ ਮੂਸੇ ਦੇ ਘਰ ਕੋਲੇ, ਅੰਦਰ ਤਾਂ ਵੜਨ ਨਹੀਂ ਦਿੰਦੇ।
ਵੜਨ ਦਿੰਦੇ ਆ।
ਨਹੀਂ ਵੜਨ ਦਿੰਦੇ।
ਵੜਨ ਦਿੰਦੇ ਆ ਯਾਰ। ਇੱਥੇ ਵੀ ਓਨੇ ਹੀ ਆਣਾ ਓਏ।
ਇੱਥੇ ਤੋਂ ਵੱਧ।
ਹੈਂ? ਓਨੇ ਹੀ ਆ ਇੱਧਰ, ਇੱਧਰ ਵੀ।
ਹੁਣ ਜਦੋਂ ਤੂੰ ਆਇਆ ਦੁਬਾਰੇ, ਉਦੋਂ ਦੇਖੀ ਤੇਰੇ ਮਗਰ ਪੈਂਦੇ ਆ।
ਕੌਣ?
ਬਾਈ ਦੀ ਹਵੇਲੀ, ਇੱਥੇ ਵੀ ਇਕੱਠ ਦੇਖੋ। ਪਿਆਰ, ਬਾਈ ਨੂੰ ਪਿਆਰ ਕਰਨ ਵਾਲੇ ਬਹੁਤ ਆ।
ਉੱਚੀ।
ਕੀ ਆਖਿਆ?
ਉੱਚੀ ਬੋਲ।
ਓਏ ਆਸ਼ੇ ਦੇ ਰੇਡੀਅਲ ਟਾਇਰ ਹੈ, ਆਸ਼ੇ ਦੇ ਰੇਡੀਅਲ।
ਹੂੰ ਹੂੰ।
ਉਰਾਂ ਤਾਂ ਆ, ਓਏ ਓਏ, ਗੱਲ ਸੁਣੀ ਓਏ, ਆ ਉਹ ਬੂਟਿਆ ਆ, ਇੱਧਰ ਦੇਖੀ, ਆਸ਼ੇ ਦੇ ਰੇਡੀਅਲ ਆਸ਼ਾ ਕਿੰਨੇ ਵਾਲੇ ਆ ਓਏ? 12 ਵਾਲੀ ਆ
ਹੂੰ।
ਰੇਡੀਅਲ ਟਾਇਰ ਆਸ਼ੇ ਦੀ ਪਾ ਰੱਖਿਆ ਬਾਈ ਦੇ ਰੇਡੀਅਲ ਆ। ਫੋਰਡ ਆ ਹੁਣ ਕਰਾਇਆ ਸੀ ਨਾ, ਉਹੀ ਆ ਨਾ, ਹਨਾ?
ਹੂੰ ਹੂੰ। ਠੀਕ ਆ।
ਇਹ ਕੀ ਕਾਹਦੇ ਕਾਹਦੇ ਵਾਲਾ ਸਪਰੇਅ ਤੇ ਉਹਦੇ ਰੇਹ ਵਾਲਾ ਵੀ ਆ।
ਹੂੰ।
ਹੂੰ। ਆ ਵੀ 3600 ਬੋਰਡ। ਓਏ ਆ ਮੂਹਰੇ ਓਏ ਜੱਕ ਜਗ੍ਹਾ ਦਾ ਲਾ ਰੱਖਿਆ
ਹਾਂ ਤਾਂ
ਹੈਂ।
ਆਹ ਤਾਂ ਚੱਕਣ ਵਾਲਾ ਇਹ ਸਪਰੇਅ ਦਾ ਪੰਪ।
ਆ ਖੜਾ ਝੋਟਾ, ਇਹਦਾ ਤਾਂ ਰੰਗ ਜਿਹਾ ਇੱਥੇ ਲਿਆ ਪਿਆ ਹਨਾ। ਟਾਇਰ ਦੇਖ ਤੂੰ ਪਿਛਲੇ ਭੈਣ ਚੋ ਕਿੱਡੇ ਕਿੱਡੇ ਲੱਗਦੇ ਆ ਹੈ।
ਹੂੰ।
ਉਹ ਬਰੋਬਰ ਹੀ ਲੱਗਦਾ।
ਕਿੰਨੇ ਵਾਲੇ? 16 ਵਾਲੇ ਆ, ਅਲਾਇੰਸ ਦੇ ਆ।
ਹੂੰ।
ਮੈਂ ਆ ਤਾਂ ਇਹਦੇ 18 ਵਾਲੇ ਆ।
ਆਟੋ ਲੈਣ ਆਟੋ ਲੈਣ ਵਾਲਾ ਲੱਗਿਆ ਦੇਖ ਇਹਦੇ।
ਕਿਹਦੇ ਸਿਸਟਮ?
ਹੂੰ।
ਹੂੰ
ਆ ਬਾਬਾ ਬਾਬਾ।
ਹੂੰ।
ਹੂੰ।
ਇਹ ਫਰੈਸਰੀ ਨਹੀਂ ਤੇਰੇ ਯਾਰ ਤੱਕ।
ਲਾ
ਕੀ ਹੈ ਨੀ?
ਤੋੜੀ ਇੱਥੋਂ ਟੁੱਟਿਆ ਪਿਆ, ਚਿਮਨੀ ਟੁੱਟੀ ਪਈ ਇਹਦੀ।
ਸਮੈਸਰ।
ਪੈਸੇ ਟਾਇਰ ਦੇਖੀ, ਅਗਲਾ ਟਾਇਰ ਦੇਖ ਦੇਖ ਲੈਂਦੇ ਆ।
ਸਕਾਰਪੀਓ ਦੀ ਹਵਾ ਨਿਕਲੀ ਪਈ।
ਕਿਹਦੇ ਕਿੰਨੇ ਖੜੇ ਆ? ਤੂੰ ਆ ਦੇ ਆ ਝੁੱਟ ਆ ਤਾਂ ਰੀਜਨਲ ਆ ਜਿਹੜਾ ਕਹਿੰਦਾ ਸੀ, ਜਿਹੜਾ ਇਹਨੂੰ ਉਹ ਚ ਮਿਲਿਆ ਸੀ ਹਨਾ,
ਹੂੰ।
ਕਬੱਡੀ ਤੇ ਸੀਗਾ ਟੂਰਨਾਮੈਂਟ ਉੱਥੇ ਹਨਾ।
ਹਾਂ।
ਆ 36 ਦੀ ਝੋਟਾ ਆ ਤਾਂ ਜੀਪ ਆ।
ਆਹ ਤਾਂ ਨਿੱਕਾ ਹੀ ਲੈ ਜਾਂਦਾ ਟਰੈਕਟਰ।
ਉੱਚਾ ਬੜਾ।
ਹੈਂ?
ਉਹ ਨਿੱਕਾ ਹੀ ਲੈ ਜਾਂਦਾ।
ਕਿਹੜਾ?
ਤੈਨੂੰ ਆਖੀ ਆਇਆ 59 ਲੈ ਕੇ ਆਉਣਾ।
ਉਹਦੇ ਟਾਇਰ ਦੇਖ ਤੂੰ ਪਿਛਲੇ ਬੀ ਕੀਟੇ ਦੇ ਆ, ਪਰਲੇ ਦੇ ਅਲਾਇੰਸ ਵਾਲੇ ਆ ਨਾ।
ਹਾਂ, ਸੋਮੋ ਦੇ।
ਆਹ ਉੱਚਾ ਲੱਗਦਾ ਯਾਰ ਪਰਲੇ ਨਾਲੋਂ, ਦੇਖ ਛਤਰੀ ਦਾ ਫਰਕ ਆ, ਉਹ ਛਤਰੀ ਦਾ ਫਰਕ ਆ।
ਉਹ ਉੱਚਾ। ਮੂਸਾ ਜਿਹਾ।
ਹੈਂ, ਕਿੱਥੇ ਲਿਖਿਆ ਆ? ਤਾਂ ਹੁਣ ਛਤਰੀ ਉਹ ਐਨ ਕੀਤੀ ਆਈ ਆ ਸੋ ਜਗਾੜ ਆ ਟਰਾਲਾ ਬਾਈ ਦਾ ਆ ਲਾਸਟ ਰਾਈਡ ਉਵੇਂ ਹੀ ਆ ਹਨਾ। ਆ ਬੋਰਨਟ ਚ ਵੀ ਭਾਵੇਂ ਚੋ ਵੱਜੀਆਂ ਵਿੱਚ ਦੀ ਨਿਕਲੀਆਂ ਹੋਈਆਂ ਹਨਾ।
ਹੂੰ।
ਪਰਲੇ ਪਾਸੇ ਨੇ,
ਹੈਂ?
ਪਰਲੇ ਪਾਸੇ ਵੱਜੀਆਂ।
ਪਰਲੇ ਪਾਸੇ।
ਇੱਧਰਲੇ ਪਾਸੇ ਆ।
TSB ਬਲਗਾ ਕੀ
ਉਹ ਦਿਖਾ ਦੇ ਇੱਧਰ ਵੀ।
ਕੀ
ਉਹ ਦੇਖ ਕਿੱਦਾਂ ਇਹ ਕਰਕੇ।
12 ਫੁੱਟਾ, 12 ਫੁੱਟਾ। ਉਹ ਜਿਹੜੇ 36 ਦੀ ਨੇ ਮੈਨੂੰ ਲੱਗਦਾ ਪਾਉਣ ਨੂੰ ਲਿਆਂਦੇ ਸੀ ਟਾਇਰ ਹਨਾ?
ਇੱਕ ਉਹ ਪਿਆ ਨਵਾਂ, ਉਹ ਨਵਾਂ ਪਿਆ ਸੀਗਾ।
ਕਿਹੜਾ?
ਉਹ ਪਿਆ 11 ਪਿਆ।
ਓਏ ਉਹ ਦੇਖੀ, ਉਹ ਪਏ ਆ ਬੁਲਟ ਮੈਨੂੰ ਲੱਗਦਾ ਉਹੀ ਉਹਦੇ ਹੀ ਆ ਨਾ ਕਿ ਹੋਰ ਆ?
ਉਹੀ ਹੈ 400।
ਉਸੇ ਦੇ ਹੀ ਆ।
ਹੂੰ।
ਨਾਲੇ ਮੋਟਰ ਕਸਾ ਹੈ ਨਹੀਂ ਜਮਾ ਨਹੀਂ
ਹੈਂ?
ਜਿਵੇਂ ਲੈ ਕੇ ਦੋਵੇਂ ਹੋਊਗਾ ਤਾਂ ਹੀ ਮੈਂ ਖੜਾ ਗਿਆ।
ਆ ਦੇਖਿਆ, ਜਮਾ ਉਵੇਂ ਹੀ ਬਣਾਇਆ ਹੋਇਆ ਹਨਾ?
ਹੂੰ।
ਹੈ ਜਮਾ ਉਵੇਂ ਹੀ ਬਣਾਇਆ ਆ। ਬਾਈ ਦੇ ਚਾਹਣ ਵਾਲੇ ਯਾਰ, ਦੇਖੋ ਤੁਸੀਂ ਕਿੰਨੀ ਦੂਰੋਂ ਦੂਰੋਂ ਲੋਕ ਆਉਂਦੇ ਆਗੇ ਇੱਥੇ ਰੋਜ਼। ਬਾਕੀ ਚਲੋ ਜਿਵੇਂ ਰੱਬ ਨੂੰ ਠੀਕ ਹੈ ਯਾਰ, ਆ ਕੇ ਇੱਥੇ ਮਨ ਜਿਹਾ ਗਿਰਾ ਜਿਹਾ ਉਦਾਸ ਜਿਹਾ ਹੋਇਆ ਸੀਗਾ। ਤੇ ਬਾਕੀ ਆ ਬਾਈ ਦੇ ਸਾਰਾ ਇੱਥੇ ਹਵੇਲੀ ਤੇ ਆਹ ਇੱਧਰ ਸੰਦ ਖੜੇ ਆ ਜਿਹੜੇ ਬਾਈ ਦੇ, ਜਿਹੜੇ ਸ਼ੌਕ ਨਾਲ ਰੱਖਿਆ ਸੀ ਨਾਲ। ਹੈਂ?
ਉਹਦੇ ਨੀ ਲੱਗਿਆ ਪਹਿਲੇ।
ਕਿਹਦੇ ਨੀ ਲੱਗਿਆ?
ਕੀ?
ਇਹਦੇ ਲਾਇਆ, ਇਹ ਉਹਨਾਂ ਨੇ ਤਿਆਰ ਕੀਤਾ ਆਟੋ ਲੈਂਡ ਵਾਲਿਆਂ ਨੇ। ਹੈਂ?
ਉਹ ਇਹਦੀ ਵੀ ਉਵੇਂ ਆ।
ਬਾਈ ਦੇ ਕੁੱਤੇ ਓਏ, ਆ ਸੀ ਕੁੱਤੇ ਓਏ, ਆਲੇ ਸ਼ੇਰਾ ਵਗੈਰਾ ਇੱਕ ਹੀ ਇੱਕ ਅੰਦਰ ਬੈਠਾ ਨਾ।
ਦੋਨੇ ਇੱਥੇ ਬੈਠੇ ਪਹਿਲੇ ਪਾਸੇ।
ਸ਼ੇਰਾ ਤੇ ਬਘੇਰਾ ਅੰਦਰ ਤਾਂ ਨਹੀਂ ਜਾਣ ਦਿੰਦੇ, ਪ੍ਰਾਈਵੇਸੀ ਕਰਕੇ ਨਾ।
ਨਾ। ਮੈਂ ਚੱਲ ਗਿਆ ਕਿ ਹੋਰ ਦੇਖਣਾ ਮੋਟੇ।
ਬਸ।
ਆ ਜਾ ਫਿਰ।
ਹੈਂ?
ਉਧਰ ਹਵੇਲੀ ਦਿਖਾ ਦੇ।
ਹੈਂ?